ਪਾਲਕ ਨੂੰ ਚੰਗੀ ਤਰ੍ਹਾਂ ਛਾਂਟ ਕੇ ਮੋਟਾ-ਮੋਟਾ ਜਿਹਾ ਕੱਟ ਲਿਆ। ਉਸ ਤੋਂ ਬਾਅਦ ਉਹਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਧੋ ਕੇ ਇੱਕ ਛਾਨਣੀ ਵਿੱਚ ਪਾ ਕੇ ਰੱਖ ਦਿਓ। ਤੇਲ ਨੂੰ ਕਰਿਓ ਗਰਮ, ਵਿੱਚ ਭੁੰਨਿਓ ਜੀਰਾ, ਪੰਜ ਛੇ ਕਲੀਆਂ ਲਸਣ ਦੀਆਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਇੱਕ ਡੇਢ ਮਿੰਟ ਲਈ ਰੋਸਟ ਕਰ ਲਿਓ। ਫਿਰ ਦੋ ਤਿੰਨ ਬਰੀਕ ਤੇ ਲੰਬੇ ਕੱਟੇ ਹੋਏ ਪਿਆਜ਼ ਪਾ ਕੇ ਪੰਜ ਛੇ ਮਿੰਟਾਂ ਲਈ ਲਗਾਤਾਰ ਪਕਾਇਓ। ਦੋ ਤਿੰਨ ਪਾ ਦਿਓ ਹਰੀਆਂ ਮਿਰਚਾਂ। ਉਸ ਤੋਂ ਬਾਅਦ ਦੋ ਪਾਏ ਆਪਾਂ ਵੱਡੇ ਸਾਈਜ਼ ਦੇ ਟਮਾਟਰ ਤੇ ਜ਼ਰੂਰਤ ਅਨੁਸਾਰ ਪਾ ਦਿਓ ਨਮਕ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਿਓ। ਉੱਪਰ ਦੀ ਪਾ ਦਿਓ ਪਾਲਕ, ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ। ਦਸ ਤੋਂ ਪੰਦਰਾਂ ਮਿੰਟ ਵਿੱਚ ਸਲੋ ਫਲੇਮ ਤੇ ਪਾਲਕ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਗੈਸ ਨੂੰ ਕਰ ਦਿਓ ਬੰਦ, ਇਹਨੂੰ ਠੰਡਾ ਹੋਣ ਲਈ ਰੱਖ ਦਿਓ। ਫਿਰ ਕਿਸੇ ਵੀ ਜੱਗ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਫਿਰ ਇੱਕ ਚਮਚ ਲੈ ਲਿਓ ਦੇਸੀ ਘਿਓ ਦਾ, ਇੱਥੇ ਤੁਸੀਂ ਬਟਰ ਵੀ ਲੈ ਸਕਦੇ ਹੋ। ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਪਾ ਦਿਓ ਗ੍ਰਾਈਂਡ ਕੀਤਾ ਪਾਲਕ। ਦਸ ਤੋਂ ਬਾਰਾਂ ਮਿੰਟ ਸਲੋ ਫਲੇਮ ਤੇ ਪਕਾਉਂਦੇ ਜਾਇਓ। ਵਿੱਚ ਆਪਾਂ ਥੋੜਾ ਜਿਹਾ ਟੇਸਟ ਲਈ ਬਟਰ ਵੀ ਪਾਇਆ। ਫਿਰ ਪਾਵਾਂਗੇ ਤਿੱਖੀ ਮਿਰਚ, ਪਰ ਜੇ ਤੁਹਾਡੀਆਂ ਹਰੀਆਂ ਮਿਰਚਾਂ ਜ਼ਿਆਦਾ ਤਿੱਖੀਆਂ ਤਾਂ ਲਾਲ ਮਿਰਚ ਪਾਉਣ ਦੀ ਕੋਈ ਜ਼ਰੂਰਤ ਨਹੀਂ। ਪਨੀਰ ਨੂੰ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲਿਓ। ਪਾਲਕ ਵਿੱਚ ਜ਼ਰੂਰਤ ਅਨੁਸਾਰ ਥੋੜਾ ਜਿਹਾ ਪਾ ਲਿਓ ਪਾਣੀ। ਚੰਗੀ ਤਰ੍ਹਾਂ ਪਨੀਰ ਮਿਕਸ ਕਰਕੇ ਇਹਨੂੰ ਫਿਰ ਪਕਾਉਂਦੇ ਜਾਇਓ। ਉਸ ਤੋਂ ਬਾਅਦ ਥੋੜੇ ਜਿਹੇ ਦੇਸੀ ਘਿਓ ਵਿੱਚ ਭੁੰਨ ਲਿਓ ਜੀਰਾ, ਵਿੱਚ ਪਾ ਦਿਓ ਲਸਣ, ਰੰਗ ਵਾਲੀ ਮਿਰਚ ਪਾ ਕੇ ਵਧੀਆ ਜਿਹਾ ਤੜਕਾ ਲਗਾ ਲਿਓ। ਹੋਟਲ ਰੈਸਟੋਰੈਂਟ ਵਰਗਾ ਪਾਲਕ ਪਨੀਰ ਬਹੁਤ ਜਲਦੀ ਵਿੱਚ ਤੇ ਆਸਾਨ ਤਰੀਕੇ ਨਾਲ ਤਿਆਰ ਹੁੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਜ਼ਰੂਰ ਕਰਿਓ।